ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਪੈ ਰਹੀਆਂ, ਜਿਸ ਨੂੰ ਲੈ ਕੇ ਰਾਸਤੇ ਬਹੁਤ ਖਰਾਬ ਹੋ ਚੁੱਕੇ ਨੇ, ਲੋਕਾਂ ਦੇ ਵਹੀਕਲ ਫਸ ਰਹੇ ਨੇ। ਤਾਂ ਖਬਰ ਤੁਹਾਨੂੰ ਨਿਊ ਚੰਡੀਗੜ੍ਹ ਏਰੀਆ ਦਿਖਾ ਰਹੇ ਹਾਂ, ਜਿੱਥੇ ਕਿ ਇਕੋ ਸਿਟੀ 2 ਦੇ ਵਿੱਚ ਜੋ ਰਾਸਤਾ ਇੱਕ ਕੱਚਾ ਰਾਸਤਾ ਹੈ, ਜੋ ਕਿ ਕਈ ਵਾਰ ਕਈ ਲੋਕ ਸ਼ਾਰਟਕਟ ਰਾਸਤਾ ਅਪਣਾ ਲੈਂਦੇ ਨੇ। ਉਸ ਜਗ੍ਹਾ ਉੱਤੇ ਤੁਸੀਂ ਦੇਖੋ ਕਾਫੀ ਵਹੀਕਲ ਜਿਹੜੇ ਫਸਦੇ ਨੇ। ਪਿਛਲੇ ਦਿਨ ਇੱਕ ਸਕੂਲ ਦੀ ਬੱਸ ਫਸੀ ਸੀ, ਬੱਚਿਆਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਅੱਜ ਇੱਕ ਹੋਰ ਗੱਡੀ ਉਸੇ ਰਾਸਤੇ 'ਚ ਫਸ ਗਈ, ਉਸ ਨੂੰ ਪਿੰਡ ਦਾ ਇੱਕ ਟਰੈਕਟਰ ਦੇ ਨਾਲ ਬਾਹਰ ਕੱਢਿਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਲੋਕਾਂ ਨੂੰ ਮੁਸ਼ਕਲ ਹੋ ਰਹੀ ਹੈ। ਤਾਂ ਕਾਫੀ ਰਾਸਤੇ ਜਿਹੜੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਖਰਾਬ ਨੇ, ਪਰ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਸੜਕਾਂ ਦਾ ਤਾਂ ਬੁਰਾ ਹਾਲ ਹੀ ਹੈ, ਪਰ ਦੂਜੇ ਪਾਸੇ ਜਿਹੜੇ ਕੱਚੇ ਰਾਸਤੇ ਨੇ, ਉੱਥੇ ਕਈ ਵਾਰ ਬੰਦਾ ਸੋਚਦਾ ਕਿ ਇੱਥੇ ਮੈਂ ਆਪਣੀ ਗੱਡੀ ਕੱਢ ਲਾਂਗਾ ਜਾਂ ਮੈਂ ਸ਼ਾਰਟਕਟ ਰਸਤਾ ਅਪਣਾ ਲਾਂਗਾ, ਪਰ ਉਸ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਜਦੋਂ ਬਣਦੇ ਨੇ, ਫਿਰ ਉੱਥੇ ਗੱਡੀ ਫਸ ਜਾਂਦੀ ਹੈ, ਕਾਫੀ ਵਹੀਕਲ ਦਾ ਨੁਕਸਾਨ ਵੀ ਹੁੰਦਾ ਹੈ। ਤਾਂ ਟਰੈਕਟਰ ਰਾਹੀਂ ਟੋਚਨ ਪਾ ਕੇ ਇਸ ਗੱਡੀ ਨੂੰ ਬਾਹਰ ਕੱਢਿਆ ਗਿਆ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਰਸਤਿਆਂ ਦਾ ਬੁਰਾ ਹਾਲ ਹੈ, ਦੂਜੇ ਪਾਸੇ ਕਈ ਲੋਕ ਸ਼ਾਰਟਕਟ ਰਸਤੇ ਜੋ ਅਪਣਾਉਂਦੇ ਨੇ ਤਾਂ ਉਹਨਾਂ ਨੂੰ ਵੀ ਇਸ ਤਰੀਕੇ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਤਸਵੀਰਾਂ ਨੇ ਤਾਂ ਨਿਊ ਚੰਡੀਗੜ੍ਹ ਦੀਆਂ, ਜਿੱਥੇ ਕਿ ਗੱਡੀ ਤੁਸੀਂ ਦੇਖੋ ਕਿ ਕਿਵੇਂ XUV ਗੱਡੀ ਹੈ, ਤਾਂ ਇਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਲਓ ਕਿ ਟਰੈਕਟਰ ਰਾਹੀਂ ਟੋਚਨਾ ਪਾ ਕੇ ਜਿਹੜੇ ਇਲਾਕੇ ਦੇ ਲੋਕ ਫਿਰ ਵੀ ਮਦਦ ਕਰਨ ਵਾਸਤੇ ਅੱਗੇ ਆ ਜਾਂਦੇ ਨੇ। ਤਾਂ ਇਕੋ ਸਿਟੀ 2 ਦੀ ਖਬਰ ਹੈ ਇਹ। ਤਾਂ ਜਿੰਨੇ ਵੀ ਇਲਾਕੇ ਦੇ ਲੋਕ ਨੇ ਹੋਰ ਵੀ, ਉਹਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਬਿਨਾਂ ਜੋ ਸੜਕ ਦਾ ਰਾਸਤਾ ਹੈ ਉਸ ਤੋਂ ਬਿਨਾਂ ਕਿਤੇ ਵੀ ਹੋਰ ਪਾਸੇ ਆਪਣਾ ਵਹੀਕਲ ਨਾ ਵਾੜੋ, ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋਵੇ, ਵਹੀਕਲ ਦਾ ਨੁਕਸਾਨ ਨਾ ਹੋਵੇ। ਸ਼ਾਰਟਕਟ ਰਾਸਤੇ ਭਾਵੇਂ ਕਿਸੇ ਤਰੀਕੇ ਦੇ ਹੋਣ, ਭਾਵੇਂ ਕੋਈ ਪੈਸਾ ਕਮਾਉਣ ਦਾ ਹੋਵੇ ਜਾਂ ਫਿਰ ਕੋਈ ਰਾਸਤਾ ਨਿਕਲਣ ਵਾਸਤੇ ਹੋਵੇ, ਹਮੇਸ਼ਾ ਹੀ ਉਹ ਰਾਸਤਾ ਮੁਸ਼ਕਲ 'ਚ ਲੈ ਕੇ ਆਉਂਦਾ ਹੈ। ਤਾਂ ਇਹੀ ਸੰਕੇਤ ਨੇ ਕਿ ਰਾਸਤਾ ਪੱਕੇ ਨੂੰ ਜਾਓ, ਤਾਂ ਕਿ ਤੁਹਾਡੇ ਵਹੀਕਲ ਵੀ ਸੇਫ ਰਹੇ, ਦੂਜੇ ਪਾਸੇ ਤੁਹਾਨੂੰ ਵੀ ਕੋਈ ਮੁਸ਼ਕਲ ਨਾ ਹੋਵੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇ ਸਿੰਘ।